ਸਾਡੀ ਮੰਗ ਹੈਗੀ ਜੀ ਕਿ ਹਿੰਦੁਸਤਾਨ ਦੀ ਸਰਕਾਰ, ਬੀਜੇਪੀ ਦੀ ਸਰਕਾਰ ਸਿੱਖਾਂ ਦੇ ਧਾਰਮਿਕ ਅਦਾਰਿਆਂ ਵਿੱਚ ਪੂਰੀ ਦਖਲਅੰਦਾਜ਼ੀ ਕਰ ਰਹੀ ਹੈ। ਪਟਨਾ ਸਾਹਿਬ ਦਾ ਮਸਲਾ ਤੁਹਾਡੇ ਸਾਹਮਣੇ ਹੈ, ਹਜ਼ੂਰ ਸਾਹਿਬ ਦਾ ਮਸਲਾ ਸਾਹਮਣੇ ਹੈ। ਅੱਜ ਇਹਨਾਂ ਨੇ ਦਿੱਲੀ ਕਮੇਟੀ ਦੇ ਦੋ ਇਲੈਕਟਿਡ ਮੈਂਬਰਾਂ ਨੂੰ ਕੱਢ ਕੇ ਜਿਹੜਾ ਇਹਨਾਂ ਦੇ ਸ਼ਰਾਬੀ ਕਬਾਬੀ ਮੈਂਬਰ ਸਨ, ਸਰਕਾਰ ਨੇ ਉਹਨਾਂ ਨੂੰ ਵਿੱਚ ਪਾਇਆ ਹੈ। ਇਹ 100% ਦਖਲਅੰਦਾਜ਼ੀ ਹੈ ਸਿੱਖ ਕੌਮ ਦੇ ਕੰਮਾਂ 'ਚ। ਮੋਦੀ ਸਾਹਿਬ ਬੜੇ ਸਿਆਣੇ ਨੇ, ਉਹਨਾਂ ਦੇ ਹੋਮ ਮਿਨਿਸਟਰ ਵੀ ਬੜੇ ਸਿਆਣੇ ਨੇ। ਮੈਂ ਨਾ ਕਿਹਾ ਜੀ, ਬਾਣੀ ਦੇ ਉੱਤੇ ਵਕਤ ਪਛਾਣੇ ਸੋ ਬੰਦਾ ਹੋਏ। ਤੁਸੀਂ ਇਹਨਾਂ ਚੋਰਾਂ ਠਾਕਰਾਂ ਦੇ ਵਿੱਚ ਨਾਲ ਲੱਗ ਕੇ ਸਿੱਖ ਕੌਮ ਦੇ ਗੁਰਦੁਆਰਿਆਂ 'ਚ ਦਖਲਅੰਦਾਜ਼ੀ ਕਰੋਗੇ, ਇਹ ਤੁਹਾਨੂੰ ਮਹਿੰਗੀ ਪਏਗੀ।
ਲੇਕਿਨ ਉਹ ਤੇ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਜੋ ਕੀਤਾ ਠੀਕ ਕੀਤਾ, ਕਾਨੂੰਨ ਦੇ ਮੁਤਾਬਕ ਹੋਇਆ।
ਉਹਨਾਂ ਕਹਾ ਜੀ, ਫਿਰ ਹਾਈ ਕੋਰਟ ਵਿੱਚ ਕੇਸ ਪਾਉਣ ਤੋਂ ਬਾਅਦ ਵਿਡਰਾ ਕਿਉਂ ਕੀਤਾ ਨੇ? ਮਾਸਟਰ ਜੀ ਦੇ ਨਾਲ ਕੀਤੇ ਸਾਰੇ ਵਾਅਦੇ ਅੱਜ ਹਿੰਦੁਸਤਾਨ ਦੀ ਸਰਕਾਰ ਜਿਹੜੀ ਹੈ ਉਹ ਬਦਲ ਰਹੀ ਹੈ ਔਰ ਉਸ ਤੋਂ ਮਰਮਤ ਹੋ ਰਹੀ ਹੈ। ਇਹ ਮਾਸਟਰ ਜੀ ਦਾ ਬੁੱਤ ਅਸੀਂ ਇਸੇ ਵਾਸਤੇ ਲਾਇਆ ਸੀ। ਦਿੱਲੀ ਦੇ ਸਾਰੇ ਬੁੱਤ ਤੱਕ ਲਓ, ਸਾਰਿਆਂ ਦੀ ਪਿੱਠ ਪਾਰਲੀਮੈਂਟ 'ਚ ਹੈ, ਪਰ ਮਾਸਟਰ ਜੀ ਦਾ ਮੂੰਹ ਇਸ ਹਿੰਦੁਸਤਾਨ ਦੀ ਸਰਕਾਰ ਵੱਲ ਹੈ। ਜਿਹੜੇ ਵਾਅਦੇ ਮਾਸਟਰ ਜੀ ਦੇ ਨਾਲ ਕੀਤੇ ਗਏ ਸਨ, ShiromaniAkaliDal ਨਾਲ ਕੀਤੇ ਗਏ ਸਨ, ਉਹਨਾਂ ਵਾਅਦਿਆਂ ਤੋਂ ਹਿੰਦੁਸਤਾਨ ਦੀ ਸਰਕਾਰ ਮੁਨਕਰ ਹੋ ਰਹੀ ਹੈ ਤੇ ਉਹਦੇ ਨਾਲ ਦਿੱਲੀ ਦੀ ਸਰਕਾਰ ਮੁਨਕਰ ਹੋ ਰਹੀ ਹੈ। ਮੁਨਕਰ ਕਿਸ ਵਾਸਤੇ ਹੋ ਰਹੀ ਹੈ? ਜਿਹੜੇ ਸ਼ਰਾਬੀ ਕਬਾਬੀ ਹੈਗੇ, ਜਿਨ੍ਹਾਂ ਦੀ ਇਨਕੁਆਰੀਆਂ ਨਹੀਂ ਹੋਣੀਆਂ, ਅਗਰ ਇਨਕੁਆਰੀਆਂ ਹੋਣ ਤੇ ਇਹਨਾਂ ਦਾ ਸਥਾਨ ਆਪਣੇ ਘਰ ਨਹੀਂ ਹੋਏਗਾ, ਈਡੀ ਦੇ ਦਫ਼ਤਰ 'ਚ ਰਾਤ ਵਜਾਇਆ ਕਰਨਗੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਇਤਨੀ ਵੱਡੀ ਬੇਇਨਸਾਫੀ ਸ਼ਾਇਦ ਅੰਗਰੇਜ਼ਾਂ ਨੇ ਨਹੀਂ ਕੀਤੀ। ਮੁਗਲਾਂ ਨੇ ਸਾਨੂੰ ਸ਼ਹੀਦ ਕੀਤਾ, ਪਰ ਇਹ ਜਿਹੀ ਬੇਈਮਾਨੀ ਜਿਹੜੀ ਸੀ ਉਹ ਨਹੀਂ ਕੀਤੀ ਸੀ। ਅੱਜ ਮੈਂ ਕਹਿਣਾ ਚਾਹੁੰਦਾ ਵਾਂ ਕਿ ਮਤ ਸਮਝੋ ਤੁਸੀਂ ShiromaniAkaliDal ਨੂੰ ਕਮਜ਼ੋਰ ਕਰ ਲਿਆ, ਮਤ ਸਮਝੋ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ShiromaniAkaliDal ਪਹਿਲਾਂ ਨਾਲੋਂ ਵੱਧ ਤਗੜਾ ਹੋ ਕੇ ਹਿੰਦੁਸਤਾਨ ਦੇ ਇਹਨਾਂ ਰਾਜਿਆਂ ਨਾਲ ਟੱਕਰ ਲੈਣ ਵਾਸਤੇ ਬਿਲਕੁਲ ਤਿਆਰ ਹੈ। ਅਸੀਂ ਇਹ ਜਿਹੜੀ ਬਦਮਾਸ਼ੀ ਕੀਤੀ ਹੈ ਇਹਨਾਂ ਨੇ, ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਬੜੇ ਬੜੇ ਵਕੀਲ ਬੈਠੇ ਨੇ ਇੱਥੇ, ਜਦ ਇਹ ਆਪਣਾ ਕੇਸ ਵਿਡਰਾ ਕਰ ਰਹੇ ਨੇ, ਵਿਡਰਾ ਕਰਨ ਤੋਂ ਬਾਅਦ ਇਹਨਾਂ ਨੇ ਜਿਹੜੀ ਬੇਈਮਾਨੀ ਕੀਤੀ ਹੈ, ਉਹਦਾ ਖਮਿਆਜਾ ਹਿੰਦੁਸਤਾਨ ਦੀ ਸਰਕਾਰ ਭੁਗਤੇਗੀ। ਪਰ ਇਹ ਮਤ ਸਮਝੋ ਕਿ ਅਸੀਂ ਇਸ ਵਕਤ ਪੌਣੇ ਹਿੰਦੁਸਤਾਨ ਦੇ ਉੱਤੇ ਰਾਜ ਕਰ ਰਹੇ ਹਾਂ ਤੇ ਕੋਈ ਬੰਦਾ ਐਸਾ ਨਹੀਂ ਜੰਮਿਆ ਜਿਹੜਾ ਸਾਨੂੰ ਇੱਥੋਂ ਹਿਲਾ ਸਕੇ। ਸਾਡੇ ਹਰ ਉਸ ਕੰਮ ਨੂੰ ਜਿਹਦੇ ਕਨਸਟੀਟਿਊਸ਼ਨ ਇਨਵਾਲਵ ਹੈਗੀ, ਡੈਮੋਕ੍ਰੇਸੀ ਦਾ ਕਤਲ ਕਰਨ ਵਾਲੇ ਹੋ ਤੁਸੀਂ। ਤੁਸੀਂ ਇਸ ਕਤਲ ਨੂੰ ਬਚਾ ਸਕਦੇ ਹੋ ਤਾਂ ਬਚਾ ਲਓ। ਅਸੀਂ ਤਾਂ ਜਦ ਦੇ ਜੰਮੇ ਹਾਂ, ਮੁਗਲਾਂ ਨਾਲ ਲੜੇ ਹਾਂ, ਅੰਗਰੇਜ਼ਾਂ ਨਾਲ ਲੜੇ ਹਾਂ, ਹਿੰਦੁਸਤਾਨ ਦੀ ਕਾਂਗਰਸ ਸਰਕਾਰ ਨਾਲ ਲੜੇ ਹਾਂ ਤੇ ਹੁਣ ਤੁਹਾਡੀ ਘੱਟ ਰਹਿ ਗਈ ਸੀ, ਤੁਹਾਡੇ ਨਾਲ ਲੜ ਰਹੇ ਹਾਂ।
ਅਸੀਂ ਆਪਣੀਆਂ ਜਾਇਜ਼ ਮੰਗਾਂ ਅਗਰ ਤੁਸੀਂ ਨਾ ਮੰਨੀਆਂ ਤੇ ਮਤ ਸਮਝੋ ਕਿ ਤੁਸੀਂ ਬੜੇ ਤਾਕਤਵਰ ਹੋ। ਸਿੱਖ ਕੌਮ ਦੀ ਤਾਕਤ ਦੇ ਅੱਗੇ ਕੋਈ ਨਹੀਂ ਟਿਕ ਸਕਿਆ। ਸੁਖਮਨੀ ਸਾਹਿਬ ਦੀ ਪੌੜੀ ਹੈਗੀ, "ਬੜੇ ਬੜੇ ਹੰਕਾਰੀਆਂ ਨਾਨਕ ਗਰਬ ਟਲੇ।" ਤੁਸੀਂ ਇੱਥੇ ਰਾਜ ਨਹੀਂ ਕਰ ਸਕੋਗੇ, ਮੈਂ ਕਹਿ ਦਿਆਂ। ਹਾਲਾਤ ਬਿਲਕੁਲ ਤੁਹਾਡੇ ਵਾਸਤੇ ਖੁਸ਼ਗਵਾਰ ਨਹੀਂ ਨੇ। ਇਹ ਜਿਹੜਾ ਜ਼ੁਲਮ ਤੁਸੀਂ ਕੀਤਾ ਹੈ, ਇਹ ਡੈਮੋਕ੍ਰੇਸੀ ਦਾ ਕਤਲ ਕੀਤਾ ਹੈ, ਸਿੱਖਾਂ ਦੇ ਧਾਰਮਿਕ ਕੰਮਾਂ 'ਚ ਤੁਸੀਂ ਦਖਲ ਕੀਤਾ ਹੈ। ਤੁਸੀਂ ਅੱਗੇ ਹਜ਼ੂਰ ਸਾਹਿਬ ਕੀਤਾ ਹੈ, ਪਟਨਾ ਸਾਹਿਬ ਕੀਤਾ ਹੈ। ਦਿੱਲੀ ਦੇ ਵਿੱਚ ਤੁਸੀਂ ਇਹਨਾਂ ਨੂੰ ਇਲੈਕਸ਼ਨ ਦੇ ਦਿਨ ਸਾਨੂੰ ਪੁਲਿਸ ਰਾਹੀਂ ਬਾਹਰ ਕੱਢ ਕੇ ਚੋਣ ਕਰਾਈ ਹੈ ਤੇ ਉਸ ਚੋਣ ਦੇ ਰਾਹੀਂ ਜਿਹੜੇ ਇਲੀਗਲ ਸੀ, ਅਨਕਨਸਟੀਟਿਊਸ਼ਨਲ ਸੀ, ਇਹ ਤੁਸੀਂ ਇਹ ਬਦਮਾਸ਼ੀ ਕਰ ਰਹੇ ਹੋ। 3.5 ਸਾਲਾਂ 'ਚ ਜੇ ਤੁਸੀਂ ਸੱਚੇ ਸੀ ਤੇ ਫੈਸਲਾ ਕਰਾ ਲੈਂਦੇ ਹਾਈ ਕੋਰਟ ਦੇ ਜੱਜ ਕੋਲੋਂ, ਪਰ ਤੁਸੀਂ ਗਲਤ ਸੀ। ਇਸ ਲਈ ਮੈਂ ਹਾਲੇ ਵੀ ਬੇਨਤੀ ਕਰਦਾ ਕਿ ਹਿੰਦੁਸਤਾਨ ਦੀ ਸਰਕਾਰ ਬਾਜ ਆ ਜਾਵੇ, ਦਿੱਲੀ ਦੀ ਸਰਕਾਰ ਬਾਜ ਆ ਜਾਵੇ। ਅਸੀਂ ਆਉਣ ਵਾਲੇ ਸਮੇਂ ਵਿੱਚ ਇਹ ਪ੍ਰੋਟੈਸਟ ਕਿਸੇ ਨਾ ਕਿਸੇ ਤਰੀਕੇ ਨਾਲ ਜਾਰੀ ਰੱਖਾਂਗੇ, ਜਦ ਤੱਕ ਇਹਨਾਂ ਬੇਈਮਾਨਾਂ ਨੂੰ ਤੁਸੀਂ ਦਿੱਲੀ ਕਮੇਟੀ ਚੋਂ ਕੱਢੋਗੇ ਨਹੀਂ ਔਰ ਜਿਹੜੇ ਮੈਂਬਰ ਬਾਹਰ ਕੱਢੇ ਉਹਨਾਂ ਨੂੰ ਬਹਾਲ ਨਹੀਂ ਕਰੋਗੇ। ਮੈਂ ਇਹ ਬੇਨਤੀ ਕਰ ਰਿਹਾ ਹਾਂ, ਅੱਜ ਜਿਤਨੀ ਵੱਡੀ ਗਿਣਤੀ ਦੇ ਵਿੱਚ ਸਾਡੇ ਵਰਕਰ ਦਿੱਲੀ ਦੇ ਸਿੱਖ ਇਕੱਠੇ ਹੋਏ ਹਨ, ਮੈਂ ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ। 100%, 99% ਨਹੀਂ, 90% ਨਹੀਂ, 100% ਸਾਡੇ ਵਰਕਰਾਂ ਨੇ, ਸਿੱਖ ਕੌਮ ਨਾਲ ਦਰਦ ਰੱਖਣ ਵਾਲੀ ਸ਼ਖਸੀਅਤਾਂ ਨੇ ਇੱਥੇ ਅੱਜ ਹਾਜ਼ਰੀ ਲਵਾਈ ਹੈ। ਮੈਂ ਦਿਲ ਦੀ ਗਹਿਰਾਈਆਂ ਤੋਂ ਆਪਣੇ ਵੱਲੋਂ ਔਰ ਸਮੁੱਚੇ ਅਕਾਲੀ ਦਲ ਦੇ ਵਰਕਰਾਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਔਰ ਅੱਗੋਂ ਵੀ ਇਸੇ ਤਰ੍ਹਾਂ ਇਹ ਲੜਾਈ ਮੁੱਕਣੀ ਨਹੀਂ, ਸਾਨੂੰ ਆਪਣਾ ਸਹਿਯੋਗ ਦਿੰਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।